ਬਾਬਾ, ਅੱਜ ਫੇਰ ਕਿਹੜੀ ਬਾਤ ਸੁਣਾਣੀ ਆ?
ਚਾਚਾ
ਪੁੱਤ ਜਿਹੜੀ ਮਰਜ਼ੀ ਸੁਣਾ ਦਿੰਦੇ ਆ।
ਇਹ
ਚਾਚਾ ਨਹੀਂ, ਉਹੀ ਸੁਣਾ ਫਿਰ ਅੱਜ।
ਕਿਹੜੀ?
ਆਓ, ਇਹਦੀ ਫਰਮਾਇਸ਼ ਪੂਰੀ ਕਰ ਦੋ, ਬੜੇ ਟਾਈਮ ਤੋਂ ਲੱਗਿਆ ਹੋਇਆ ਪਿੱਛੇ ਪਤਾ ਨਹੀਂ।
ਉਹ ਰਾਜੇ ਵਾਲੀ ਜਿਹੜੀ ਜੱਗਦੇਵ ਵਾਲੇ ਰਾਜੇ ਵਾਲੀ।
ਹਾਂ,
ਅੱਛਾ ਅੱਛਾ, ਆਹੋ, ਉਹ ਤੂੰ ਕਹਿੰਦਾ ਸੀ ਨਾ
ਹਾਂ, ਚੱਲ ਅੱਜ।
ਸਹੀ ਗੱਲ ਹੈ।
ਪਿਛਲੀ ਵਾਰੀ
ਸਹੀ ਗੱਲ ਹੈ,
ਆਹੋ,
ਰਾਜੇ ਜੱਗਦੇਵ ਵਾਲੀ।
ਚੱਲ ਜਾਓ। ਹਾਂ।
ਜਦ ਦੀ ਗੱਲ ਸੁਣੀ ਉਦੋਂ ਤਾਂ ਲੱਗਿਆ ਹੈ ਕਿ ਜਗਦੇਵ ਦੀ ਸੁਣੀ ਹੈ, ਜਗਦੇਵ ਦੀ ਸੁਣੀ।
ਅੱਛਾ, ਵੀ ਗੱਲ ਸੁਣ ਲਓ ਇੱਕ ਗੱਲ ਮੇਰੀ ਪੱਕੀ। ਦੇਖ, ਬਾਤ ਮੈਂ ਤੁਹਾਨੂੰ ਨਾ ਸੁਣਾ,
ਹੂੰ।
ਹੂੰ,
ਇੱਕ ਤਾਂ ਘਰ ਆ ਦੇਣਾ
ਹਾਂ, ਗਾ।
ਤੇ ਦੂਜਾ ਇਦਾਂ ਆ, ਖਿਆਲ ਨਾਲ ਬਾਤ ਸੁਣਨੀ ਆ, ਤੁਹਾਡੇ ਸੁਣਨ ਵਾਲੀ ਆ।
ਹਾਂਜੀ।
ਅੱਛਾ, ਰਾਜਾ ਜਗਦੇਵ
ਹੂੰ
ਅਸਲ ਦੇ ਵਿੱਚ ਦੋ ਭਰਾ ਸੀ, ਜਗਦੇਵ ਤੇ ਮਾਹੀ।
ਹੂੰ
ਮਾਹੀ।
ਮਾਹੀ ਸੀਗਾ ਵੱਡਾ ਭਰਾ ਜਗਦੇਵ ਦਾ, ਤੇ ਇਹਨਾਂ ਦਾ ਬਾਪ ਕਿਤੇ ਨਿੱਕੇ ਹੁੰਦੇ ਤਾਂ ਮਰ ਗਿਆ ਸੀ, ਤਾਂ ਰਾਜ ਮਿਲ ਗਿਆ ਵੱਡੇ ਭਰਾ ਨੂੰ।
ਹੂੰ ਹੂੰ
ਮਾਹੀ ਨੂੰ।
ਆਹੋ, ਵੱਡਾ ਹੋ ਗਿਆ, ਵਿਆਹ ਹੋ ਗਿਆ, ਘਰ ਵਾਲੀ ਆ ਗਈ।
ਹੂੰ
ਤੇ ਜਦੋਂ ਸਿੰਘਾਸਣ ਲੱਗਣਾ ਤੇ ਲਾਗੇ ਨਾਲ ਸਿੰਘਾਸਣ ਲਾ ਦੇ ਸੀ ਉਹਦੇ ਜਗਦੇਵ ਦਾ।
ਅੱਛਾ।
ਹੂੰ।
ਜਿਹੜਾ ਜਗਦੇਵ ਸੀ ਨਾ, ਇਹ ਬਹੁਤ ਤਾਕਤਵਰ ਸੀ, ਰੋਹਬ ਬਹੁਤ ਸੀ, ਗੋਰਾ ਨਸ਼ੋ, ਜਦੋਂ ਬਹਿ ਜਾਣਾ ਤਾਂ ਮੱਥੇ ਦਾ ਤੇਜ ਚਮਕਦਾ ਹੁੰਦਾ ਸੀ ਉਹਦਾ।
ਅੱਛਾ।
ਅੱਛਾ।
ਤੇ ਦੂਜਾ ਵਿਚਾਰਾ ਗਰੀਬੜਾ ਮੇਰੇ ਵਰਗਾ,
ਹੂੰ
ਤੇ ਉਹਦੇ ਉਹਨੇ ਡਰੀ ਜਾਣਾ ਇਹ ਤੋਂ ਉਤੋਂ, ਐਵੇਂ ਡਰੀ ਜਾਣਾ ਵੀ ਖਰੇ ਤੁਹਾਨੂੰ ਕੀ ਕਰ ਦੂਗਾ, ਖਰੇ ਕੀ ਕਰ ਦੇਣਾ, ਖਰੇ ਮੈਂ ਰਾਜ ਖੋਹ ਲੈਣਾ।
ਹੂੰ
ਉਹ ਭਗਤ ਲੋਕ ਸੀ, ਉਹ ਕਹਿੰਦਾ ਮੈਨੂੰ ਰਾਜ ਨਹੀਂ ਚਾਹੀਦਾ, ਵੀ ਤੂੰ ਵੱਡਾ ਭਰਾ ਆ, ਤੂੰ ਕਰ।
ਜਗਦੇਵ, ਜਗਦੇਵ।
ਆਹੋ ਜਗਦੇਵ, ਪਰ ਤੈਨੂੰ ਪਤਾ ਜਿਹੜਾ ਦਿਲ ਦਾ ਵਹਿਮ ਹੁੰਦਾ ਇਹ ਬੰਦੇ ਨੂੰ ਮਾਰ ਦਿੰਦਾ।
ਹੂੰ ਹੂੰ
ਦੂਜਾ ਘਰ ਨਹੀਂ ਚੱਕੀ ਜਾਣਾ, ਦੇਖ ਕਿੱਦਾਂ ਡੇਲੇ ਪਾੜ ਪਾੜ ਦੀਂਦਾ, ਦੇਖ ਤੇਰਾ ਦੇਖੀ ਜਾਂਦਾ, ਮੈਂ ਤੈਨੂੰ ਦੱਸ ਦਿੰਨੀ ਆ ਇਹਦਾ ਕੁਝ ਕਰਦੇ ਨਹੀਂ ਤਾਂ ਇੱਕ ਦਿਨ ਰਾਜ ਖੋਹ ਲੈਣਾ ਤੇਰਾ।
ਹੂੰ।
ਇੰਦਾ ਟਾਈਮ ਲੰਘਦਾ ਰਿਹਾ। ਜਦ ਚਾਹ ਪੀ ਲਵਾਂ ਮਾੜੀ, ਇੱਕ ਮਿੰਟ ਠਹਿਰ, ਚਾਹ ਦਾ ਘੁੱਟ ਪਾ ਲੈ, ਠੰਡੀ ਹੋ ਜਾਣੀ ਫੇਰ।
ਹਾਂ, ਗਰਮ ਦਾ ਹੀ ਸਵਾਦ ਹੈ।
ਪਾਵੇ ਤਾਂ ਰੱਖ ਲੈਨੇ, ਸੁੱਖਾ ਹੱਥ ਪਹੁੰਚ ਜੂਗਾ।
ਹਾਂ,
ਮੈਂ ਮੰਜਾ ਨਾ ਲਾਇਓ ਕਾਕਾ, ਦੇਖਿਓ ਤੇ ਰੱਖ ਥੱਲੇ ਰੱਖ ਦੇਣ, ਡੱਬਣ ਆਏ।
ਠੀਕ ਹੈ ਬਾਬਾ।
ਆ ਪੀ ਦੇ ਚਾਚਾ, ਮਾਰ ਦਿੰਦਾ ਟਪੂਸੀਆਂ ਆਈਆਂ।
ਆਹੋ, ਲੈ ਵੀ ਫੇਰ ਗੱਲ ਸੁਣ,
ਹਾਂ।
ਹਾਂਜੀ ਬਾਬਾ।
ਕਿੱਥੇ ਸੀ ਮੈਂ?
ਉਹ ਵੀ ਉਹ ਕਹਿੰਦੀ ਆ ਘਰ ਵਾਲੀ ਵੀ
ਉਹ
ਆਹੋ ਆਹੋ, ਉਹ ਕਹਿੰਦੇ ਵੀ ਇਹਨੇ ਤੇਰਾ ਰਾਜ ਖੋਹ ਲੈਣਾ,
ਇਹ ਤੇਰਾ ਰਾਜ ਖੋਲੂ।
ਹੂੰ
ਇਹਦੇ ਬਾਰੇ ਬੰਦੋਬਸਤ ਕਰ।
ਹੂੰ
ਉਹ ਵਿਚਾਰਾ ਭਰਾ ਸੀ, ਡਰੂ ਵੀ ਸੀ, ਉਹ ਕੀਤਾ ਕੁਛ ਨਹੀਂ।
ਹੂੰ
ਤੇ ਇੱਕ ਦਿਨ ਦਰਬਾਰ ਲੱਗਾ ਹੋਇਆ, ਬਹੁਤ ਸਾਰੇ ਲੋਕ ਇਕੱਠੇ ਹੋਏ ਹੋਏ, ਤਾਂ ਦੋਏ ਭਰਾ ਬੈਠੇ, ਦੂਜੇ ਦੂਜੇ ਨੂੰ ਰਾਜ ਮਿਲਿਆ ਹੋਇਆ ਸੀ, ਇਹ ਲਾਗੇ ਰਾਜਕੁਮਾਰ ਸੀ।
ਹੂੰ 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 ਹੂੰ।
ਘਰ ਨੂੰ ਫੇਰ ਵਹਿਮ ਜਿਹਾ ਪੈ ਗਿਆ ਵੀ ਇਹ ਸਾਨੂੰ ਘੂਰਦਾ ਰਹਿੰਦਾ।
ਹੂੰ।
ਉਹਨੂੰ ਕਹਿੰਦੀ, ਦੇਖ ਤੂੰ ਸਾਡੇ ਵੱਲੋਂ ਦੇਖ ਕੇ ਘੂਰਦਾ ਰਹਿੰਦਾ, ਜੇ ਤੂੰ ਇੰਨਾ ਹੀ ਤਕੜਾ, ਇੰਨੀ ਤੇਰੀ ਅਣਖ ਆ,
ਹੂੰ
ਹੂੰ।
ਤੇ ਜਾ ਆਪਣੇ ਬਾਪ ਦਾ ਤੇ ਬਾਬੇ ਦਾ ਬਦਲਾ ਲੈ।
ਅੱਛਾ।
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 ਉਹ ਘਬਰਾ ਗਿਆ ਵੀ ਕਾਹਦਾ ਬਦਲਾ?
ਹੂੰ
ਹਾਂ ਹਾਂ।
ਉਹ ਕਹਿੰਦੀ, ਤੈਨੂੰ ਨਹੀਂ ਪਤਾ, ਤੂੰ ਛੋਟੇ ਬਹੁਤ ਸੀ। ਕਹਿੰਦੇ ਸੰਗਲਦੀਪ ਦੇ ਰਾਜੇ ਨੇ
ਹਾਂ।
ਤੇਰੇ ਬਾਪ ਨੂੰ ਤੇ ਤੇਰੇ ਬਾਬੇ ਨੂੰ ਤੁਹਾਡੇ ਰਾਜ ਤੇ ਹਮਲਾ ਕਰਕੇ ਉਹ ਕੈਦੀ ਬਣਾ ਕੇ ਲੈ ਗਏ। ਉਹਨਾਂ ਨੂੰ ਮਾਰ ਕੇ ਉਹਨਾਂ ਦੀਆਂ ਖੱਲਾਂ ਜਿਹੜੀਆਂ ਨਾ ਤੂੜੀ ਭਰ ਕੇ
ਹੂੰ।
ਹੂੰ।
ਸੰਗਲਦੀਪ ਸ਼ਹਿਰ ਦੇ ਬਾਹਰ ਟੰਗੀਆਂ ਹੋਈਆਂ।
ਅੱਛਾ।
ਹਾਂ, ਵੀ ਜੇ ਤੈਨੂੰ ਇੰਨੀ ਅਣਖ ਆ ਨਾ ਤਾਂ ਜਾ ਸਾਡੇ ਵੱਲ ਨਾ ਘੂਰ ਘੂਰ ਕੇ ਦੇਖ, ਜਾ ਉਹਨਾਂ ਜਾ ਕੇ ਬਦਲਾ ਲੈ।
ਹੂੰ।
ਹੁਣ ਤੁਹਾਨੂੰ ਪਤਾ ਕੋਈ ਨਹੀਂ ਸੀ ਵੀ ਕੀ ਗੱਲ ਹੋਈ ਆ।
ਹੂੰ।
ਹੁਣ ਉਹਦਾ ਭਰਾ ਵੱਡਾ ਮਾਹੀ ਰਾਜਾ ਬਣਿਆ,
ਹੂੰ।
ਹੂੰ।
ਇਹ ਉਦੋਂ ਵੀ ਛੋਟਾ ਸੀ, ਕਿਤੇ ਨਿੱਕੇ ਹੁੰਦੇ ਦੀ ਗੱਲ ਸੀ।
ਹਾਂ।
ਉਹਨੂੰ ਜਾ ਕੇ ਆਪਣੇ ਜਿਹੜੇ ਰਾਜ ਭਾਗ ਦੇ ਕਰਮਚਾਰੀ ਸੀ ਉਹਨਾਂ ਨੂੰ ਪੁੱਛਿਆ ਵੀ ਮੈਨੂੰ ਸੱਚ ਦੱਸੋ।
ਵੀ ਕੀ ਗੱਲ?
ਫਿਰ ਉਹਨੇ ਸਾਰੀ ਕਹਾਣੀ ਦੱਸੀ, ਕਿੱਦਾਂ ਗੁਆਂਢੀ ਰਾਜਾ ਇੱਥੇ ਆਇਆ ਹਮਲਾ ਕਰਨ, ਕਿੱਦਾਂ ਰਾਜ ਭਾਗ ਸਾਰਾ ਉਜਾੜ ਗਿਆ, ਕਿੱਦਾਂ ਤੇਰੇ ਬਾਬੇ ਨੂੰ ਤੇ ਡੈਡੀ ਤੇਰੇ ਨੂੰ ਬਾਪ ਨੂੰ ਉਹ ਫੜ ਕੇ ਲੈ ਗਿਆ,
ਹੂੰ।
ਹੂੰ।
ਉੱਥੇ ਜਾ ਕੇ ਉਹਨਾਂ ਕਤਲ ਕਰ ਦਿੱਤਾ।
ਹੂੰ।
ਹੂੰ।
ਤੇ ਡਰਾਉਣ ਵਾਸਤੇ ਉਹਨਾਂ ਦੇ ਖੱਲਾਂ ਜਿਹੜੀਆਂ ਸੀ ਲਾਹ ਕੇ ਨਾ ਤੂੜੀ ਭਰ ਕੇ ਤੇ ਦਰਵਾਜ਼ੇ ਬਾਹਰ ਟੰਗ ਦਿੱਤੀਆਂ ਵੀ ਲੋਕਾਂ ਨੂੰ ਪਤਾ ਲੱਗ ਜਾਏ ਵੀ ਸਾਡੇ ਨਾਲ ਕੋਈ ਪੰਗਾ ਨਾ ਲਿਓ।
ਪੰਗਾ ਲੈ।
ਅੱਛਾ।
ਬੜੇ ਪਰੇਸ਼ਾਨ ਹੋਇਆ, ਕਹਿੰਦਾ ਵੀ ਹੁਣ ਤਾਂ ਜਾ ਕੇ ਬਦਲਾ ਲੈਣਾ ਹੀ ਪਊ।
ਹੂੰ।
ਉਹ ਤੁਰ ਪਿਆ। ਉਹਦਾ ਇੱਕ ਦੋਸਤ ਹੁੰਦਾ ਸੀ ਛੋਟਾ ਜਿਹਾ, ਮਧਰੂ ਜਿਹਾ, ਐਵੇਂ ਪਤਲਾ ਜਿਹਾ, ਰੋਟੀ ਪਾਣੀ ਬਣਾਉਂਦਾ ਹੁੰਦਾ ਸੀ ਉਹਦੀ।
ਹੂੰ।
ਕਹਿੰਦਾ ਇਹਨੂੰ ਨਾਲ ਲੈ ਜਾਣਾ। ਉਹਦਾ ਨਾਂ ਸੀ ਘੁੱਗੀ।
ਅੱਛਾ।
ਚੱਲ ਕਹਿੰਦਾ ਘੁੱਗਿਆ, ਚੱਲ ਮੇਰੇ ਨਾਲ, ਕਹਿੰਦਾ ਆਪਾਂ ਸੰਗਲਦੀਪ ਨੂੰ ਜਾਣਾ।
ਹੂੰ।
ਹੂੰ।
ਉਹ ਵਿਚਾਰਾ ਏਦਾਂ ਗਰੀਬ ਹੀ ਸੀਗਾ, ਉਹ ਕਹਿੰਦਾ ਕਹਿਣਾ ਸੀਗਾ, ਉਹ ਨਾਲ ਤੁਰ ਪਿਆ ਉਹਦੇ।
ਚਲੋ ਚਲੋ।
ਹਾਂ।
ਜਦੋਂ ਤੁਰ ਪਏ, ਰਾਹ 'ਚ ਤੁਰੇ ਜਾਂਦੇ ਆ, ਗੱਲਾਂ ਬਾਤਾਂ ਕਰਦੇ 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 ਇੱਕ ਸ਼ਾਮ ਜਿਹੀ ਪੈਣ ਲੱਗਦੀ ਆ ਤੇ ਇੱਕ ਪਿੰਡ ਵਿੱਚ ਪਹੁੰਚਦੇ ਆ। ਤੇ ਬੋਹੜ ਤੇ ਪਿੱਪਲ ਹੁੰਦੇ ਪਿੰਡ ਦੇ ਬਾਹਰ, ਉੱਥੇ ਬਹਿ ਜਾਂਦੇ ਜਾ ਕੇ। ਉਹ ਕਹਿੰਦਾ ਵੀ ਇੱਦਾਂ ਕਰੀਏ, ਉਹ ਗਿਆ ਹੁਣ ਵੀ ਆਪਾਂ ਖਾਣ ਪਾਣੀ ਦਾ ਬੰਦੋਬਸਤ ਕਰੀਏ, ਨਾਲੇ ਆਪਾਂ ਇੱਥੇ ਰਾਤ ਕੱਟਣੀ ਆ, ਵੀ ਤੂੰ ਇੱਦਾਂ ਕਰ ਪਿੰਡ ਵਿੱਚ ਜਾ, ਜਿਹੜਾ ਵੀ ਇੱਥੇ ਕੋਈ ਕੋਹਲੂ ਵਾਲਾ ਹੈਗਾ ਉਹ ਤੋਂ ਤੇਲ ਲੈ ਆ, ਨਾਲੇ ਕੁਝ ਪਿੰਡ ਚੋਂ ਖਾਣ ਨੂੰ ਖਾਣ ਨੂੰ ਲੈ ਆ, ਤੇ ਇੱਥੇ ਬਹਿ ਖਾਵਾਂਗੇ ਤਾਂ ਸੋਵਾਂਗੇ, ਕੱਲ੍ਹ ਨੂੰ ਆਪਾਂ ਫੇਰ ਚਾਲੇ ਪਾ ਦੇਣੇ ਆ।
ਹੂੰ। ਹਾਂ। ਆਹੋ। ਹੂੰ।
ਹੂੰ।
ਜਦੋਂ ਉੱਥੇ ਗਏ ਤਾਂ ਕੀ ਹੋਇਆ, ਉਸ ਪਿੰਡ ਵਿੱਚ ਇੱਕ ਦੇ ਆਉਂਦਾ ਹੁੰਦਾ ਸੀ।
ਅੱਛਾ।
ਉਹ ਕੀ ਕਰਦਾ ਸੀ, ਪਿੰਡ ਦੇ ਲੋਕਾਂ ਨੂੰ ਮਾਰ ਜਾਣਾ, ਪਸ਼ੂਆਂ ਨੂੰ ਮਾਰ ਜਾਣਾ। ਉਹਨੂੰ
ਬਾਬਾ ਦੇ ਕੀ ਹੁੰਦਾ?
ਦੇ ਹੁੰਦਾ ਜੀਨੀ ਗਲਾ, ਹਾਂ ਇੱਦਾਂ ਦਾ
ਅੱਛਾ।
ਜਿੰਨ।
ਜਿੰਨ, ਹਾਂ ਉਹ ਆਉਂਦਾ ਸੀ।
ਜੈਨ ਟਾਈਪ।
ਉਹ ਹੁਣ ਬੰਦੇ ਮੀਟ ਖਾਂਦਾ ਸੀ, ਹੁਣ ਬੰਦੇ ਮਾਰ ਕੇ ਖਾ ਲੈਣੇ, ਉਹਨਾਂ ਪਸ਼ੂ ਮਾਰ ਕੇ ਖਾ ਲੈਣੇ, ਮਾਰ ਸੁੱਟਣੇ।
ਹੂੰ।
ਫਿਰ ਪਿੰਡ ਵਾਲਿਆਂ ਨੇ ਉਹਨਾਂ ਸਮਝੌਤਾ ਕਰ ਲਿਆ, ਕਹਿੰਦਾ ਦੇਖ ਵੀ ਤੂੰ ਐਵੇਂ ਸਾਨੂੰ ਮਾਰ ਜਾਂਦਾ ਆ, ਜਦੋਂ ਅਸੀਂ ਸਾਰੇ ਮਰ ਗਏ ਫਿਰ ਤੈਨੂੰ ਕੀ ਮਿਲਣਾ, ਵੀ ਤੂੰ ਏਦਾਂ ਕਰ ਵੀ ਦੱਸ ਇੱਕ ਦਿਨ ਵਿੱਚ ਤੈਨੂੰ ਕੀ ਚਾਹੀਦਾ, ਓਨਾ ਖਾਣਾ ਅਸੀਂ ਤੇਰੇ ਲਈ ਰੱਖ ਦਿਆ ਕਰਾਂਗੇ।
ਹੂੰ।
ਹੂੰ।
ਮੈਨੂੰ ਉਹ ਕਹਿੰਦਾ ਵੀ ਠੀਕ ਆ, ਵੀ ਇਹ ਬਣਿਆ ਬਣਾਇਆ ਮੈਂ ਰੱਖ ਦੂੰਗਾ, ਮੈਨੂੰ ਕੀ ਲੋੜ ਆ? ਕਹਿੰਦਾ ਇੱਕ ਤਾਂ ਮੈਨੂੰ ਬੰਦਾ ਚਾਹੀਦਾ ਰੋਜ਼ ਖਾਣ ਨੂੰ।
ਹੂੰ।
ਅੱਛਾ।
ਉਹ ਕਹਿੰਦਾ ਠੀਕ ਆ। ਕਹਿੰਦਾ ਇੱਕ ਮੈਨੂੰ ਚਾਹੀਦਾ ਬੱਕਰਾ।
ਅੱਛਾ।
ਉਹ ਕਹਿੰਦੇ ਉਹ ਵੀ ਠੀਕ ਆ, ਪਿੰਡ ਵਾਲੇ ਕਹਿੰਦੇ ਬੱਕਰਾ ਵੀ ਤੂੰ ਦੇ ਦਿਆ ਕਰਾਂਗੇ। ਕਹਿੰਦੇ ਨਾਲ ਮੈਨੂੰ ਇੱਕ ਛਾਬਾ ਚਾਹੀਦਾ ਪਕੌੜਿਆਂ ਦਾ।
ਅੱਛਾ, ਪਕੌੜਿਆਂ ਦਾ।
ਕਹਿੰਦੇ ਉਹ ਵੀ ਦੇ ਦਿਆ ਕਰਾਂਗੇ। ਇੱਕ ਚਾਹੀਦਾ ਪੀਪਾ ਕਹਿੰਦਾ ਸ਼ਰਾਬ ਦਾ।
ਉਹ ਵਾਹ ਵੀ ਵਾਹ।
ਕੰਬੀਨੇ
ਹੈ ਹੁਣ ਪਕੌੜੇ ਸ਼ਰਾਬ ਤੋਂ ਬਿਨਾਂ ਸਵਾਦ ਲੱਗਣਗੇ ਹੈ
ਅੱਛਾ।
ਕੰਬੀਨੇਸ਼ਨ ਹੀ ਖਤਰਨਾਕ ਨੇ।
ਹੈ ਉਹਨੇ ਸਾਰਾ ਕੁਝ ਰੱਖਿਆ। ਉਹ ਕਹਿੰਦੇ ਪਿੰਡ ਦਾ ਕਹਿੰਦਾ ਠੀਕ ਆ। ਤੇ ਜਦੋਂ ਪਿੰਡ ਦੇ ਵਿੱਚ ਗਿਆ ਤਾਂ ਸਾਰੇ ਲੋਕਾਂ ਨੇ ਜਾਨੂੰ ਦਰਵਾਜ਼ੇ ਬੰਦ ਕਰ ਲਏ।
ਹੂੰ।
ਹਨੇਰਾ ਹੋ ਗਿਆ, ਹੁਣ ਪਤਾ ਦੇਰ ਆਉਣਾ ਰਾਤ ਨੂੰ। ਉਹ ਜਿੱਧਰ ਵੀ ਜਾਵੇ ਸਾਰੇ ਦਰਵਾਜ਼ੇ ਬੰਦ। ਫਿਰ ਉਹ ਲੱਭਣ ਲੱਗ ਪਿਆ ਵੀ ਕੋਹਲੂ ਕਿੱਥੇ ਆ। ਕਿਸੇ ਨੇ ਦੱਸ ਦਿੱਤਾ ਵੀ ਉਹ ਕੋਹਲੂ ਉੱਥੇ ਆ, ਉੱਥੇ ਰਹਿੰਦਾ ਗੰਗੂ ਤੇਲੀ।
ਹੂੰ।
ਉਹਦੇ ਕੋਲ ਗਏ। ਉਹ ਕਹਿੰਦਾ ਵੀ ਮੈਂ ਤੇਲ ਲੈਣਾ। ਉਹ ਕਹਿੰਦਾ ਭੱਜ ਜਾ ਇੱਥੋਂ ਤੇ ਮੈਂ ਦਰਵਾਜ਼ਾ ਨਹੀਂ ਖੋਲਣਾ। ਕਹਿੰਦਾ ਵੀ ਮੇਰੇ ਰਾਜੇ ਦਾ ਹੁਕਮ ਆ ਵੀ ਤੇਲ ਲੈ ਕੇ ਜਾਣਾ, ਜੋ ਮਰਜ਼ੀ ਕਰ ਲਾ, ਵੀ ਤੇਲ ਮੈਨੂੰ ਦੇ। ਉਹ ਕਹਿੰਦਾ ਨਹੀਂ ਦੇਣਾ। ਕਰਦੇ ਕਰਦੇ ਲੜਾਈ ਹੋ ਪਈ। ਉਹਨਾਂ ਗੰਗੀ ਗੰਗੂ ਤੇਲੀ ਨੇ ਕੀਤਾ, ਘੁੱਗੀ ਨੂੰ ਕੁੱਟ ਲਿਆ।
ਅੱਛਾ, ਉਹ ਪਤਲਾ ਜਿਹਾ ਹੀ ਵਿਚਾਰਾ ਹੈ ਨਾ।
ਪਤਲਾ ਵਿਚਾਰਾ ਮਾੜਾ ਸੀ ਪਹਿਲਾਂ, ਛੋਟਾ ਜਿਹਾ, ਕੁੱਟ ਕੇ ਤੇ ਭੇਜ ਦਿੱਤਾ। ਪੀਪਾ ਜਿਹੜਾ ਖਾਲੀ ਲੱਤਾਂ ਵੀ ਮਾਰਦਾ ਮੁੜਿਆ ਹੋਵੇ। ਉਹ ਕਹਿੰਦਾ ਤੈਨੂੰ ਕੀ ਹੋਇਆ? ਕਹਿੰਦਾ ਮਹਾਰਾਜ ਚੱਕ ਕਹਿੰਦਾ ਆਪਣਾ ਪੀਪਾ, ਮੈਂ ਨਹੀਂ ਕਰਨੀ ਕਹਿੰਦਾ ਤੇਰੀ ਨੌਕਰੀ ਨਾਕਰੀ ਕਹਿੰਦਾ ਕੋਈ ਵੀ। ਕਹਿੰਦਾ ਗੱਲ ਕੀ ਹੋਈ? ਕਹਿੰਦਾ ਤੂੰ ਮੈਨੂੰ ਤੇਲ ਲੈਣ ਭੇਜਿਆ। ਕਹਿੰਦਾ ਤੇਲ ਲੈਣ, ਕਹਿੰਦਾ ਕੋਹਲੂ ਵਾਲੇ ਨੇ ਫੜ ਕੇ ਕੁੱਟਿਆ। ਕਹਿੰਦਾ ਚੱਲ, ਕਹਿੰਦਾ ਆਪਾਂ ਚੱਲਦੇ ਹਾਂ। ਰਾਜਾ ਨਾਲ ਤੁਰ ਪਿਆ। ਉੱਥੇ ਗਿਆ ਦਰਵਾਜ਼ੇ ਮੋਹਰੇ, ਦਰਵਾਜ਼ਾ ਖੜਕਾ ਕੇ ਖੋਲਿਆ ਨਹੀਂ। ਉਹਨਾਂ ਕੁਮਾਰੀ ਲੱਤ ਦਰਵਾਜ਼ਾ ਤੋੜਿਆ, ਉਹ ਮੋਹ ਗਿਆ ਭੰਨਿਆ। ਅੰਦਰ ਤੀਵੀਆਂ ਵਿਚਾਰੇ ਕੰਬਣ।
ਹੂੰ।
ਕਹਿੰਦਾ ਤੂੰ ਮੇਰੇ
ਦੇ ਆ ਗਿਆ।
ਦੇ ਆ ਗਿਆ ਕਿਤੇ।
ਬੰਦੇ ਨੂੰ ਕੁੱਟਿਆ? ਉਹ ਲੱਭਾ ਮਿੰਨਤਾਂ ਕਰਨ, ਨਹੀਂ ਬਾਬਾ ਜੀ ਹੁਣ ਮਾਫ ਕਰੋ ਮੈਨੂੰ, ਹੁਣ ਮਾਫ ਕਰੋ, ਮੈਂ ਨਹੀਂ ਮੁੜ ਕੇ ਕਰਦਾ, ਜਿੰਨਾ ਮਰਜ਼ੀ ਤੇਲ ਲੈ ਜਾਓ। ਉਹਨਾਂ ਪੀਪਾ ਭਰਿਆ ਤੇਲ ਦਾ, ਤੇਲ ਲੈ ਕੇ ਤੁਰ ਪਏ। ਤੇ ਜਾਨੂੰ ਕੀ ਜਾਂਦੇ, ਇੱਕ ਲਾਗੇ ਘਰ ਹੁੰਦਾ ਹੋਰ, ਉਹਦੀ ਲਾਈਟ ਜਗਦੀ ਹੁੰਦੀ ਆ। ਉਹ ਤੇ ਸਿਆਣੀ ਬੁੜੀ ਬੈਠੀ ਆ, ਉਹ ਰੋਣ ਡਈ ਬਾਹਰ ਬੈਠੀ। ਉਹ ਕਹਿੰਦਾ ਮਾਈ ਤੈਨੂੰ ਕੀ ਹੋਇਆ? ਕਹਿੰਦੀ ਪੁੱਤ ਮੈਂ ਕੀ ਦੱਸਾਂ, ਅੱਜ ਮੇਰੇ ਪੁੱਤ ਦੀ ਵਾਰੀ ਆ।
ਅੱਛਾ।
ਕਹਿੰਦਾ ਕੀ ਮਤਲਬ? ਫਿਰ ਉਹਨੇ ਸਾਰੀ ਕਹਾਣੀ ਜੋ ਤੁਹਾਨੂੰ ਦੱਸੀ ਮੈਂ ਦੱਸੀ ਵੀ ਦੇ ਨੂੰ ਇੱਕ ਬੰਦਾ ਦੇਣਾ ਪੈਂਦਾ, ਇੱਕ ਬੱਕਰਾ ਦੇਣਾ ਪੈਂਦਾ, ਇੱਕ ਕਹਿੰਦਾ ਛਾਬਾ ਪਕੌੜਿਆਂ ਦੇਣਾ ਪੈਂਦਾ, ਨਾਲ ਸ਼ਰਾਬ ਦਾ ਪੀਪਾ ਦੇਣਾ ਪੈਂਦਾ। ਅੱਜ ਕਹਿੰਦੀ ਮੇਰੀ ਵਾਰੀ ਆ, ਨਾਲੇ ਮੈਨੂੰ ਸਾਰਾ ਕੁਝ ਬਣਾ ਕੇ ਦੇਣਾ ਪੈਣਾ
ਓਹੋ।
ਹੂੰ।
ਤੇ ਨਾਲੇ ਕਹਿੰਦਾ ਮੈਨੂੰ ਕਹਿੰਦੀ ਮੈਨੂੰ ਆਪਣਾ ਮੁੰਡਾ ਦੇਣਾ ਪੈਣਾ।
ਹੂੰ।
ਇੱਕੋ ਇੱਕ ਕਹਿੰਦੀ ਮੇਰਾ ਮੁੰਡਾ, ਹੋਰ ਮੇਰੀ ਔਲਾਦ ਕੋਈ ਨਹੀਂ। ਉਹ ਕਹਿੰਦਾ ਮਾਈ, ਜਗਦੇਵ ਕਹਿੰਦਾ ਤੂੰ ਫਿਕਰ ਨਾ ਕਰ, ਕਹਿੰਦਾ ਤੇਰੇ ਪੁੱਤ ਦੀ ਵਾਰੀ ਕਹਿੰਦਾ ਮੈਂ ਜਾਊਂ।
ਅੱਛਾ।
ਉਹ ਦੇਖੇ ਤਾਂ ਕਹਿੰਦੇ ਮੈਂ ਤੈਨੂੰ ਵਾਅਦਾ ਕਰਦਾ, ਮੇਰਾ ਨਾਂ ਜਗਦੇਵ ਆ,
ਹਾਂ।
ਹੂੰ।
ਮੈਂ ਸੱਚ ਤੇ ਖੜਦਾ, ਤੂੰ ਫਿਕਰ ਨਾ ਕਰ ਵੀ ਮੈਂ ਜਾਊਂ ਤੇਰੇ ਪੁੱਤ ਦੀ ਵਾਰੀ ਤੇ।
ਹੂੰ। ਹੂੰ।
ਉਹਨੇ ਪਕੌੜੇ ਬਣਾਏ ਸੀ।
ਹੂੰ।
ਕਹਿੰਦਾ ਬੀਬੀ ਆ ਗਈ ਪਿਆ। ਕਹਿੰਦੀ ਪਕੌੜੇ ਆ ਪੁੱਤ। ਕਹਿੰਦਾ ਲਿਆ ਫੜਾ ਵਿਸ਼ਾਲਾ, ਸ਼ਾਬਾ ਸਾਨੂੰ ਫੜਾ ਦੇ। ਉਹਨਾਂ ਪਕੌੜੇ ਚੱਕੇ, ਨਾਲ ਥੋੜੇ ਹੋਰ ਸਮਾਨ ਚੱਕਿਆ, ਉਹ ਆ ਗਏ।
ਤੇ ਬੋਹੜ ਥੱਲੇ। ਪਹਿਲਾਂ ਤਾਂ ਪਕੌੜੇ ਪਕੌੜੇ ਖਾਧੇ, ਸ਼ਰਾਬ ਸ਼ਰੂਬ ਪੀਂਦਾ ਨਹੀਂ ਸੀ। ਪਕੌੜੇ ਬੜੇ ਖਾ ਪੀ ਕੇ ਰੱਜ ਗਏ। ਫਿਰ ਕਹਿੰਦੇ ਵੀ ਰਾਤ ਨੂੰ ਕਹਿੰਦੇ ਬਾਰਾਂ ਵਜੇ ਦੇ ਆਉਂਦਾ। ਉਹਨਾਂ ਕੀਤਾ, ਪਿੰਡ ਚੋਂ ਚਾਦਰਾਂ ਇਕੱਠੀਆਂ ਕੀਤੀਆਂ ਬੁੜੀ ਬੁੜੀ ਕੋਲ ਜਾ ਕੇ ਫੇਰ ਦੁਬਾਰੇ। ਉਹਨੇ ਇੱਕ ਲੱਕੜ ਦਾ ਮੋਛਾ ਜਿਹਾ ਲੈ ਆਂਦਾ।
ਵੱਡਾ ਜਿਹਾ।
ਬੜਾ ਸਾਰਾ, ਉਹ ਪਾ ਕੇ ਉੱਤੇ ਚਾਦਰ ਪਾਤੀ।
ਅੱਛਾ।
ਉਧਰੋਂ ਇੱਕ ਪਿੰਡ ਚੋਂ ਕੁੱਤਾ ਲੈ ਆਂਦਾ,
ਹੂੰ।
ਉਹ ਉੱਥੇ ਬੰਨ੍ਹ ਦਿੱਤਾ।
ਹੂੰ।
ਰਾਤ ਨੂੰ ਆਉਣਾ ਸੀ। ਉਧਰੋਂ ਉਹਨਾਂ ਕਿਤੇ ਪਕੌੜੇ ਚਾਹੀਦੇ ਸੀ, ਉਹਦਾ ਛਾਬਾ ਲਿਆਂਦਾ ਸੀ ਪਕੌੜਿਆਂ ਦਾ, ਉਹਦੇ ਚ ਊਠ ਦੇ ਲੇਲਣੇ ਇਕੱਠੇ ਕਰਕੇ ਨਾ ਵਿੱਚ ਪਾਤੇ।
ਅੱਛਾ।
ਹੂੰ।
ਹੈ, ਵਿੱਚ ਪਾ ਕੇ ਰੱਖ ਦਿੱਤਾ। ਤਾਂ ਪੀਪਾ ਖਾਲੀ ਸੀ, ਉਹਦੇ ਵਿੱਚ ਆ ਗਊਆਂ ਮੱਝਾਂ ਦੇ ਆ ਕੇ ਪਿਸ਼ਾਬ ਲਿਆ ਕੇ ਭਰ ਦਿੱਤਾ।
ਅੱਛਾ, ਡਾਈਟ ਬਣਾਤੀ ਪੂਰੀ।
ਡਾਨ ਬਣਾਤੀ ਵੀ ਜਦੋਂ ਆਊਗਾ ਦੇਖੀ ਜਾਊ। ਜਦੋਂ ਫਿਰ ਅੱਧੀ ਕੁ ਰਾਤ ਹੁੰਦੀ ਹੈ ਨਾ, ਫਿਰ ਪੱਤੇ ਹਿੱਲਣੇ ਸ਼ੁਰੂ ਹੁੰਦੇ ਆ, ਮਾੜੀ ਮਾੜੀ ਹਵਾ ਵਗਣ ਲੱਗਦੀ ਆ।
ਹੂੰ।
ਓ।
ਉਹਨੂੰ ਪਤਾ ਲੱਗਣ ਲੱਗਦਾ ਵੀ ਪੱਤੇ ਖੜਕਣ ਲੱਗ ਪਏ ਪਿੱਪਲ ਦੇ ਪੱਤੇ ਖੜਕਦੇ ਬਹੁਤ ਆ। ਜਿਉਂ ਜਿਉਂ ਦੇਹ ਲਾਗੇ ਆਈ ਜਾਵੇ, ਪੱਤਿਆਂ ਦਾ ਖੜਾਕ ਵਧੀ ਜਾਵੇ, ਹਵਾ ਵਧਣ ਲੱਗ ਪਈ।
ਹੂੰ।
ਹੂੰ।
ਕਰਦੇ ਕਰਦੇ ਕੀ ਦੇਖਦੇ ਹੋ ਕਿ ਹੋਰ ਵੀ ਹਨੇਰਾ ਹੋ ਗਿਆ। ਰਾਤ ਪਈ ਸੀ, ਹੋਰ ਵੀ ਹਨੇਰਾ ਜਿਹਾ ਹੋ ਗਿਆ ਇੱਕਦਮ।
ਹੂੰ।
ਤੇ ਫਿਰ ਦੇਹ ਉਤਰਿਆ ਇੱਕ ਬੁੱਢਾ ਸਾਰਾ। ਉਹਨੇ ਜਾ ਕੇ ਦੇਖਿਆ ਪਹਿਲਾਂ ਵੀ ਸਾਰਾ ਕੁਛ ਹੀ ਪਿਆ ਆ, ਖੁਸ਼ ਹੋ ਗਿਆ। ਦੇਖ ਨੂੰ ਕਹਿੰਦਾ, ਪਹਿਲਾਂ ਤਾਂ ਕਹਿੰਦਾ ਸ਼ਰਾਬ ਪੀਂਦੇ ਆ। ਹੁਣ ਪੀਪਾ ਮੂੰਹ ਨੂੰ ਲਾਇਆ ਤਾਂ ਫੂ ਕਰਕੇ ਚੱਕ ਕੇ ਮਾਰਿਆ ਆ। ਕਹਿੰਦਾ ਕਿਹਦੀ ਬੇੜੀ ਬਹਿ ਗਈ ਅੱਜ, ਕਹਿੰਦਾ ਸ਼ਰਾਬ ਦਾ ਟੇਸਟ ਹੀ ਬੜਾ ਖਰਾਬ ਆ। ਚੱਲ ਕਹਿੰਦਾ ਮੈਨੂੰ ਕੁਝ ਹੋਰ ਖਾਂਦੇ ਆ। ਕਹਿੰਦਾ ਪਕੌੜੇ ਚੱਕਦੇ ਆ। ਜਦ ਪਕੌੜਾ ਰੁੱਗ ਭਰ ਕੇ, ਰਾਤ ਸੀ ਹਨੇਰਾ, ਜਦੋਂ ਮੂੰਹ ਚ ਪਾਤਾ, ਉਹ ਮਰ ਗਏ ਆ, ਕਿਹਦੀ ਬੇੜੀ ਬੈਠ ਗਈ, ਕਹਿੰਦਾ ਮੈਂ ਇਹਨਾਂ ਧੋਖਾ ਕੀਤਾ।
ਪਕੌੜੇ।
ਉਹ ਖਿੱਚ ਗਿਆ।
ਹਾਂ।
ਚੱਲ ਕਹਿੰਦਾ ਆ ਬੱਕਰਾ ਤਾਂ ਵੀ ਆਈ ਆ।
ਹੂੰ।
ਜਾ ਕੇ ਜਦੋਂ ਬੱਕਰੇ ਫੜ ਕਰਨ ਲੱਗਾ ਨਾ, ਤਾਂ ਕੁੱਤਾ ਭੌਂਕ ਪਿਆ, ਭੌਂਕ ਕਰਕੇ ਉਹਨੂੰ ਪਿਆ, ਉਹਨੂੰ ਕੋ ਚੱਕ ਕੇ ਪਰੇ ਮਾਰਿਆ।
ਬਹੁ ਬਹੁ।
ਕਹਿੰਦਾ ਅੱਜ ਦੱਸੋ ਕਿਹਦੀ ਵਾਰੀ ਆ? ਅੱਜ ਨਹੀਂ ਕਹਿੰਦਾ ਮੈਨੂੰ ਛੱਡਦਾ, ਸਾਰਾ ਟੱਬਰ ਮਲੀਆ ਮੇਟ ਕਰ ਦੂੰ, ਸਾਰਾ ਪਿੰਡ ਮਾਰ ਦੇਣਾ ਮੈਂ। ਚੱਲ ਕਹਿੰਦਾ ਗੱਲ ਕਿਉਂ ਕਰਦੇ ਆ, ਬੰਦਾ ਪਿਆ ਇਹ ਖਾ ਕੇ ਦੇਖਦੇ ਆ।
ਹਾਂ।
ਜਦੋਂ ਬੰਦੇ ਦੇ ਜਾ ਕੇ ਸਿੱਧਾ ਕੱਪੜਾ ਦੰਦ ਮਾਰਿਆ, ਮੋਹਰੇ ਸੀਗੀ ਲੱਕੜੀ, ਉਹਦੇ ਦੰਦ ਲੱਕੜੀ 'ਚ ਵੱਜ ਗਏ ਹੈ।
ਹਾਂ। ਹਾਂ।
ਉਹ ਹੋਰ ਗੁੱਸੇ 'ਚ ਆ ਗਿਆ, ਕਹਿੰਦਾ ਹੁਣ ਨਹੀਂ ਮੈਂ ਛੱਡਦਾ ਪਿੰਡ ਨੂੰ। ਚੱਕ ਕੇ ਮਾਰਿਆ, ਹਵਾ ਛੱਡਣੀ ਸ਼ੁਰੂ ਕਰਤੀ, ਪਿੰਡ 'ਚ ਤੂਫਾਨ ਆ ਗਿਆ, ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ।
ਹੂੰ।
ਪਿੰਡ 'ਚ ਨਿਆਣੇ ਰੋਣ ਲੱਗ ਪਏ, ਲੋਕੀ ਚੀਕਾਂ ਮਾਰਨ ਲੱਗ ਪਏ। ਉਧਰੋਂ ਤੂਫਾਨ ਵਗੇ, ਉਧਰੋਂ ਰਾਤ ਛੂੰ ਛਾਂ ਹੁੰਦੀ ਫਿਰੇ, ਬੁਰਾ ਹਾਲ, ਕੁੱਤੇ ਵੀ ਭੌਂਕਣ ਲੱਗ ਪਏ, ਰੋਣ ਚੁੱਚੀ।
ਹੂੰ।
ਪਿੰਡ ਵਾਲੇ ਘਬਰਾ ਗਏ ਵੀ ਕੀ ਹੋਇਆ। ਭੱਜੇ ਭੱਜੇ ਬੁੜੀ ਕੋਲ ਗਏ, ਕਹਿੰਦੇ ਮਾਈ ਅੱਜ ਤੇਰੀ ਵਾਰੀ ਸੀ, ਕੀ ਹੋਇਆ ਅੱਜ?
ਹੂੰ।
ਦੇਹ ਬਹੁਤ ਖਰਾਬ ਹੋਇਆ ਫਿਰਦਾ, ਉਹ ਤਾਂ ਗੁੱਸੇ 'ਚ ਫਿਰਦਾ, ਉਹਨੂੰ ਸਾਰਾ ਪਿੰਡ ਮਾਰ ਦੇਣਾ, ਤਾਂ ਮੁੰਡਾ ਭੇਜਿਆ ਨਹੀਂ।
ਹੂੰ। ਹਾਂ।
ਉਹ ਕਹਿੰਦੇ ਵੀ ਪੁੱਤ ਕਹਿੰਦੇ ਇੱਕ ਰਾਹੀ ਮਿਲਿਆ ਸੀ, ਉਹ ਮੈਨੂੰ ਕਹਿੰਦਾ ਵੀ ਤੇਰੇ ਪੁੱਤ ਦੀ ਵਾਰੀ ਮੈਂ ਜਾਊਂ।
ਹੂੰ।
ਕਹਿੰਦੀ ਮੈਂ ਇਹਨੂੰ ਕਿਹਾ ਪਰ ਕਹਿੰਦੀ ਮੰਨਿਆ ਨਹੀਂ।
ਹੂੰ
ਕਹਿੰਦੀ ਮੈਨੂੰ ਤਾਂ ਐਨ ਬੰਦਾ ਰੱਬ ਵਰਗਾ ਲੱਗਾ ਕੋਈ, ਵੀ ਕੋਈ ਰੱਬ ਬੋੜਿਆ ਸਾਡੇ ਤੇ, ਇੱਕੋ ਇੱਕ ਮੇਰਾ ਮੁੰਡਾ।
ਹੂੰ।
ਕਹਿੰਦੀ ਦਿਲ ਨਹੀਂ ਸੀ ਕਰਦਾ ਮੇਰਾ ਮੰਨਣ ਨੂੰ। ਮੈਂ ਕਿਹਾ ਸੋਚਿਆ ਵੀ ਚਲੋ ਵੀ ਸ਼ਾਇਦ ਜੋ ਕਰਦਾ ਠੀਕ ਹੀ ਕਰਦਾ ਹੋਣਾ।
ਕੀ ਕਰਦਾ ਹੂੰ?
ਜਾਨੂੰ ਦੇ ਨੇ ਦਹਾੜਾਂ ਮਾਰਨੀਆਂ ਸ਼ੁਰੂ ਕਰਤੀ, ਆਓ। ਤੇ ਰਾਜਾ ਜਗਦੇਵ ਉੱਥੇ ਉੱਠ ਖੜਿਆ।
ਅੱਛਾ।
ਹੂੰ।
ਕਹਿੰਦਾ ਸਾਰੇ ਪਿੰਡ ਨੂੰ ਤੂੰ ਬਾਅਦ ਚ ਫੜੀ, ਪਹਿਲਾਂ ਮੇਰੇ ਨਾਲ ਦੋ ਦੋ ਹੱਥ ਕਰ।
ਅੱਛਾ।
ਅੱਛਾ।
ਹੂੰ।
ਸੀਗਾ ਉਹ ਤਗੜਾ।
ਹੂੰ
ਦੇ ਉਹਨੂੰ ਪਿਆ ਟੁੱਟ ਕੇ ਮਾਰਿਆ ਕਿ ਸੁਣ ਕੁਛ ਨਹੀਂ ਵਿਗੜਿਆ।
ਹੂੰ
ਰਾਜਾ ਇੱਥੇ ਡਿੱਗਿਆ ਮਾੜਾ ਜਿਹਾ।
ਹੂੰ ਹੂੰ।
ਜਦੋਂ ਰਾਜਾ ਜਗਦੇਵ ਉੱਠਿਆ ਨਾ, ਉਹਨੂੰ ਮਾਰੀ ਧੌਲ ਤੇ ਦੇ ਉਹ ਰੁੜਦਾ ਗਿਆ।
ਅੱਛਾ।
ਹੂੰ।
ਦੇ ਵੀ ਹੈਰਾਨ ਹੋਇਆ, ਫਿਰ ਝਪਟਾਂ ਹੋਈਆਂ।
ਹਾਂ ਹਾਂ
ਜਦੋਂ ਤੋਂ ਦੇ ਮਾਰੇ ਜਗਦੇ ਤਾਂ ਬੜਾ ਕੁਛ ਹੋਵੇ ਨਾ, ਪਰ ਜੱਗ ਦੇ ਮਾਰੇ ਲਫੇੜੇ ਨਾ ਤਾਂ ਦੇ ਨਾ
ਹਾਂ।
ਰੋਲੀਆਂ ਕਰ।
ਪਲਟੇ ਆ।
ਘਮੇਟੀਆਂ ਖਾਂਦਾ ਜਾਵੇ।
ਅੱਛਾ।
ਐ ਚੰਗੀ ਤਰ੍ਹਾਂ ਕੁੱਟ-ਕੁੱਟ ਕੇ ਉਹਨੂੰ ਬੰਦਾ ਬਣਾਤਾ। ਉਹਦੇ ਛਾਤੀ ਉੱਤੇ ਗਏ ਬਹਿ, ਕਹਿੰਦਾ ਮੈਂ ਹੁਣ ਤੈਨੂੰ ਮਾਰ ਦੇਣਾ ਈ। ਕੱਢਿਆ ਇੱਥੋਂ ਜਿਹੜਾ ਛੁਰਾ ਜਿਹਾ ਹੁੰਦਾ ਨਾ ਕੋ, ਜੋ ਮਾਰਨ ਲੱਗਾ ਦੇ ਨੇ ਹੱਥ ਜੋੜ ਦਿੱਤੇ।
ਹਾਂ ਹਾਂ। ਅੱਛਾ।
ਕਹਿੰਦਾ ਜ਼ਿੰਦਗੀ 'ਚ ਪਹਿਲੀ ਵਾਰ ਕੋਈ ਬੰਦਾ ਮਿਲਿਆ ਤਪਸਵੀ ਇੰਨਾ ਕਿ ਜਿਹਨੇ ਮੈਨੂੰ ਰੋਕਿਆ। ਕਹਿੰਦਾ ਅੱਜ ਤੋਂ ਮੈਂ ਤੇਰਾ ਹੋਇਆ ਗੁਲਾਮ, ਵੀ ਤੂੰ ਮੇਰੀ ਬਖਸ਼ ਜਾਨ, ਤੈਨੂੰ ਕਿਤੇ ਹਾਵੀ ਨਾ ਵੀ ਪੈ ਜਾਏ,
ਗੁਲਾਮ, ਅੱਛਾ।
ਹੂੰ।
ਤੂੰ ਮੈਨੂੰ ਕਰੀ ਯਾਦ ਤੇ ਮੈਂ ਤੇਰੀ ਮਦਦ ਤੇ ਆਊਂ, ਪਰ ਹੁਣ ਮੈਨੂੰ ਛੱਡ ਦੇ।
ਹੂੰ
ਹੂੰ।
ਹੁਣ ਫਿਰ ਇੱਕ ਨੂੰ ਬਾਲ ਦਿੱਤਾ ਪੱਟ ਕੇ, ਕਹਿੰਦਾ ਆਹ ਲੈ ਫੜ ਬਾਲ ਮੇਰਾ, ਰੱਖ ਲਾ ਸਾਂਭ ਕੇ ਲੰਮਾ ਬਾਲ, ਜਦੋਂ ਕਿਤੇ ਭੀੜ ਪਈ ਬਾਲ ਮੇਰੇ ਨੂੰ ਅੱਗ ਲਾ ਦੇਈਂ।
ਹੂੰ ਹੂੰ। ਅੱਛਾ।
ਕਹਿੰਦਾ ਮੈਂ ਉੱਥੇ ਹੀ ਪਹੁੰਚ ਜਾਣਾ ਆਪਣੀਆਂ ਫੌਜਾਂ ਦੇ ਨਾਲ। ਦੇ ਕਹਿੰਦਾ
ਅੱਛਾ।
ਕੀਤਾ ਉਹਨੂੰ ਛੱਡ ਦਿੱਤਾ। ਉਹਨੂੰ ਕਿਹਾ ਵੀ ਹੁਣ ਅੱਜ ਤੋਂ ਲੈ ਕੇ ਬਾਹਰ ਜੰਗਲ ਚੋਂ ਜੋ ਮਰਜ਼ੀ ਖਾ ਲਾ, ਪਰ ਇਸ ਪਿੰਡ ਵੱਲ ਜਾ ਕੇ ਤੂੰ ਮੂੰਹ ਨਹੀਂ ਕਰਨਾ, ਇੱਥੇ ਕਿਸੇ ਦਾ ਪੁੱਤ ਨਹੀਂ ਖਾਣਾ ਅੱਜ ਤੋਂ ਲੈ ਕੇ।
ਹੂੰ। ਹੂੰ।
ਉਹ ਕਹਿੰਦਾ ਵੀ ਮੇਰਾ ਪੱਕਾ ਰਹਿ ਗਿਆ, ਅੱਜ ਤੋਂ ਲੈ ਕੇ ਮੈਨੂੰ ਬਖਸ਼, ਮੈਂ ਪਿੰਡ ਦੇ ਲਾਗੇ ਜਾ ਕੇ ਵੀ ਨਹੀਂ ਆਉਂਦਾ। ਕਹਿੰਦਾ ਉਹਨੂੰ ਛੱਡ ਦਿੱਤਾ।
ਹੂੰ।
ਭਾਈ ਦੇ ਦਾਨੋ ਦੇ ਸੀ ਉਹਦਾ ਨਾਂ, ਦਾਨੋ ਦੇ।
ਹੂੰ।
ਉਹ ਵੀ ਚਲ ਗਿਆ, ਉੜ ਗਿਆ, ਚਲ ਗਿਆ ਪਿੱਛੇ ਨੂੰ। ਉਹਦੇ ਜਾਂਦੇ ਸਾਰ ਹੀ ਪਿੰਡ ਵਿੱਚ ਸ਼ਾਂਤੀ ਆ ਗਈ।
ਖੁਸ਼ਹਾਲੀ ਬਹੁਤ।
ਲੋਕੀ ਪਿੰਡਾਂ ਚੋਂ ਬਾਹਰ ਆ ਗਏ।
ਹੂੰ ਹੂੰ।
ਜਦੋਂ ਪਤਾ ਲੱਗਿਆ ਦੇਵ ਦੌੜ ਗਿਆ, ਰਾਜਾ ਜਾ ਕੇ ਕੁੱਟਿਆ, ਉਹਨੂੰ ਆ ਕੇ ਮੱਥਾ ਟੇਕਣ ਲੱਗ ਪਏ।
ਹੂੰ।
ਕਹਿੰਦੇ ਮਹਾਰਾਜ ਤੁਸੀਂ ਕੌਣ ਆ? ਉਹਨੂੰ ਦੱਸਿਆ ਮੈਂ ਕੌਣ ਆ। ਕਹਿੰਦੇ ਇਦਾਂ ਕਰੋ, ਅੱਜ ਤੋਂ ਸਾਡਾ ਪਿੰਡ ਵੀ ਤੁਹਾਡਾ
ਹੂੰ।
ਅੱਛਾ।
ਆ, ਸਾਰਾ ਏਰੀਆ ਵੀ ਤੁਹਾਡਾ, ਵੀ ਤੁਸੀਂ ਇਸ ਪਿੰਡ 'ਚ ਰਹੋ, ਇਸ ਪਿੰਡ ਦਾ ਕਲਿਆਣ ਕਰੋ। ਉਹ ਕਹਿੰਦਾ ਵੀ ਗੱਲ ਸੁਣੋ, ਮੈਂ ਮੁੜ ਕੇ ਆ ਕੇ ਤੁਹਾਡੇ ਨਾਲ ਗੱਲ ਕਰੂੰ। ਇਸ ਵੇਲੇ ਇੱਕ ਮੈਂ ਬਹੁਤ ਵੱਡੀ ਜੰਗ ਤੇ ਜਾ ਰਿਹਾ।
ਹੂੰ।
ਪਿੰਡ ਨੇ ਪੁੱਛਿਆ ਵੀ ਕਿਹੜੀ ਜੰਗ ਤੇ ਜਾ ਰਿਹਾ? ਉਹ ਕਹਿੰਦਾ ਵੀ ਮੇਰਾ ਬਾਪ ਤੇ ਮੇਰੇ ਬਾਬੇ ਦੀਆਂ ਖੱਲਾਂ ਸੰਗਲਦੀਪ ਸ਼ਹਿਰ ਆ, ਉਹਦੇ ਬਾਹਰ ਉੱਥੇ ਦੇ ਰਾਜੇ ਨੇ ਟੰਗੀਆਂ ਹੋਈਆਂ, ਤੇ ਮੈਂ ਉਹ ਲੈਣ ਚੱਲਿਆ, ਵੀ ਜੇ ਕੋਈ ਤੁਹਾਡੇ ਪਿੰਡ ਦਾ ਮੇਰੇ ਨਾਲ ਜਾਣਾ ਚਾਹੁੰਦਾ ਆ ਜਾਏ।
ਹੂੰ
ਪਿੰਡ ਦੇ ਨੌਜਵਾਨ ਤਬਕਾ ਇਕੱਠਾ ਹੋ ਗਿਆ ਵੀ ਚਲੋ ਚੱਲੀਏ, ਇਹ ਤਾਂ ਕੋਈ ਸੰਤ ਲੋਕ ਵਾ, ਸਾਡਾ ਛੁਟਕਾਰਾ ਕਰਾਤਾ ਦਾਨੋ ਦੇ ਤੋਂ, ਚਲੋ ਚੱਲੀਏ।
ਹੂੰ, ਚਲੋ।
ਨਾਲ ਪਿੰਡ ਦੇ ਤੁਰ ਪਏ, ਨਾਲ ਵਿਚਾਰਾ ਸਾ ਘੁੱਗੀ ਛੋਟਾ ਜਿਹਾ ਪੀਪਾ ਵਜਾਉਂਦਾ ਜਾਵੇ ਨਾਲ ਨਾਲ ਹੈ। ਤੇ ਸਾਰੇ ਪਿੰਡ ਜੀ ਸੰਗਲਦੀਪ ਦੇ ਕੋਲ ਪਹੁੰਚ ਗਏ। ਉਧਰ ਨੂੰ ਪਤਾ ਲੱਗਾ ਰਾਜੇ ਨੂੰ ਵੀ ਕਹਿੰਦੇ ਕੋਈ ਰਾਜਾ ਜਗਦੇਵ ਆਇਆ ਆ।
ਹੂੰ।
ਹਾਂ।
ਉਹ ਆਪਣੀ ਫੌਜਾਂ ਲੈ ਕੇ ਗਿਆ ਮੋਹਰੇ, ਤੇ ਮੋਹਰੇ ਕੀ ਦੇਖਦਾ, ਇੱਕ ਜਗਦੇਵ ਖੜਾ, ਇੱਕ ਘੁੱਗੀ ਖੜਾ ਦਾ ਨਿੱਕਾ ਜਿਹਾ ਬਾਟਾ ਜਿਹਾ ਫੜ ਕੇ, ਨਾਲ ਪਿੰਡ ਦੇ ਕੁਝ ਲੋਕੀ ਡਾਂਗਾ ਲੈ ਕੇ ਖੜੇ ਆ।
ਹੂੰ। ਪੰਜ ਸੱਤ ਬੰਦੇ।
ਉਹ ਕਹਿੰਦਾ ਦੱਸ।
ਸਾਡਾ ਮੁਕਾਬਲੇ।
ਉਹ ਰਾਜਾ ਕਹਿੰਦਾ ਬਾਕੀ ਦੇ ਨੂੰ, ਕਹਿੰਦਾ ਹੋਰ ਇੱਥੇ ਗੱਡੋ ਲੱਕੜੀਆਂ, ਕਹਿੰਦਾ ਖੱਲਾਂ ਆਪਾਂ ਨੂੰ ਹੋਰ ਟੰਗਣੀਆਂ ਪੈਣੀਆਂ ਅੱਜ।
ਹੂੰ ਹੂੰ।
ਉਹ ਤੇਰੀ, ਅੱਛਾ।
ਅੱਛਾ।
ਰਾਜਾ ਜਗਦੇਵ ਕਹਿੰਦਾ ਵੀ ਏਦਾਂ ਕਰ, ਆ ਜਾ ਜੰਗ ਕਰ,
ਹੂੰ।
ਹੂੰ।
ਪਤਾ ਲੱਗੂ ਖੱਲਾਂ ਮੇਰੀਆਂ ਟੰਗ ਹੁੰਦੀਆਂ ਕਿ ਤੇਰੀਆਂ ਟੰਗ ਹੁੰਦੀਆਂ।
ਹੂੰ।
ਹੂੰ।
ਲੜਾਈ ਸ਼ੁਰੂ ਹੋਣ ਲੱਗੀ ਜਦੋਂ ਨਾ ਉਹ ਹਮਲਾ ਕਰਨ ਲੱਗੇ, ਰਾਜਾ ਜਗਦੇਵ ਨੇ ਉਹੀ ਕੀਤਾ, ਘੁੱਗੀ ਨੂੰ ਕਿਹਾ, ਘੁੱਗਿਆ ਕੱਢ ਬਈ ਤੀਰ।
ਹਾਂ।
ਉਹ ਲਾਈ ਅੱਗ, ਜਦੋਂ ਲੱਗੀ ਅੱਗ ਦੂਜੇ ਬਾਲ ਨੂੰ, ਫਿਰ ਜਿੱਦਾਂ ਹਨੇਰੀ ਚੜ੍ਹ ਕੇ ਆਉਂਦੀ ਉਹਦੇ ਨਾਲ ਕਾਲਾ ਬੱਦਲ ਚੜ੍ਹਿਆ ਆਵੇ,
ਹੂੰ।
ਹੂੰ।
ਫਿਰ ਦ- ਇਕੱਲਾ ਦਾਨੋ ਦੇ ਨਹੀਂ, ਉਹਦੇ ਨਾਲ ਉਦਾਂ ਦੇ ਪਤਾ ਨਹੀਂ ਕਿੰਨੇ ਕੁ ਦੇ ਆ ਗਏ।
ਅੱਛਾ।
ਵੀ ਘੜੀ ਦੇ ਵਿੱਚ ਉਹਨਾਂ ਮਲੀਆ ਮੇਟ ਕਰ ਦਿੱਤਾ, ਰਾਜੇ ਦੀਆਂ ਫੌਜਾਂ ਸਾਰੀਆਂ ਮਾਰ ਸੁੱਟੀਆਂ, ਭਜਾ ਦਿੱਤੀਆਂ।
ਹੂੰ।
ਸਾਰੇ ਲੋਕੀ ਉੱਥੇ ਦੇ ਠੰਬਰ ਗਏ, ਡਰ ਗਏ।
ਹੂੰ। ਹੂੰ।
ਤੇ ਰਾਜਾ ਜਗਦੇਵ ਨੇ ਰਾਜੇ ਨੂੰ ਉਹਦੇ ਪੁੱਤ ਨੂੰ ਫੜ ਲਿਆ।
ਹੂੰ, ਆ ਜਾਓ।
ਅੱਛਾ।
ਕਹਿੰਦਾ ਹੁਣ ਦੱਸੋ।
ਹੂੰ ਹੂੰ।
ਉਹਨਾਂ ਮਿੰਨਤਾਂ ਤਰਲੇ ਕੀਤੇ, ਕਹਿੰਦਾ ਠੀਕ ਆ, ਮੈਂ ਤੁਹਾਨੂੰ ਮਾਰਦਾ ਨਹੀਂ, ਇਹ ਮੇਰਾ ਧਰਮ ਆ। ਮੇਰੀ ਭਾਬੀ ਨੇ ਮਿਹਣਾ ਮਾਰਿਆ ਸੀ, ਆ ਹੁਣ ਮੇਰੇ ਬਾਪ ਦੀਆਂ ਤੇ ਮੇਰੇ ਬਾਬੇ ਦੀਆਂ ਖੱਲਾਂ ਲਾਹੋ, ਸਿਰ ਤੇ ਚੱਕ ਕੇ ਤੁਸੀਂ ਚੱਲਣਾ ਮੇਰੇ ਨਾਲ,
ਹੂੰ।
ਹਾਂ।
ਹੂੰ।
ਤੁਸੀਂ ਜਾ ਕੇ ਉਹਦੇ ਲਾਸਟ ਕਰਮ ਕਿਰਿਆ ਕਰਨੀ ਆ,
ਹੂੰ।
ਉਸ ਤੋਂ ਬਾਅਦ ਤੁਸੀਂ ਇਸ ਦੇਸ਼ ਵਿੱਚ ਨਹੀਂ ਰਹਿਣਾ, ਦੇਸ਼ ਨਿਕਾਲਾ, ਤੁਹਾਨੂੰ ਮਾਰਨਾ ਮੈਂ ਨਹੀਂ।
ਅੱਛਾ।
ਹੂੰ।
ਵਾਹ ਬਈ।
ਉੱਥੇ ਦੇ ਲੋਕੀ ਵੀ ਆ ਗਏ, ਉਹ ਵੀ ਰਾਜੇ ਤੋਂ ਤੰਗ ਸੀ। ਉਹ ਵੀ ਕਹਿੰਦੇ ਮਹਾਰਾਜ ਰਾਜ ਭਾਗ ਤੁਹਾਡਾ, ਜਿੰਨੇ ਬਿਜ਼ਨਸਮੈਨ ਵੀ ਤੁਸੀਂ ਰਾਜ ਭਾਗ ਸਾਂਭੋ, ਇਹ ਤੋਂ ਸਾਡਾ ਛੁਟਕਾਰਾ ਬਣਾਓ, ਛੁਡਾਓ।
ਅੱਛਾ।
ਫਿਰ ਉਹ ਲੈ ਕੇ ਬਾਪ ਦੀਆਂ ਬਾਬੇ ਦੀਆਂ ਖੱਲਾਂ
ਹੂੰ।
ਹੂੰ।
ਵਾਪਸ ਜਾਂਦਾ ਰਾਜ ਦੇ ਵਿੱਚ, ਤਾਂ ਜਾ ਕੇ ਮੋਹਰੇ ਨੂੰ ਖੱਲਾਂ ਖਾ ਦਿੰਦਾ, ਆ ਲੈ ਫੜ ਭਾਬੀ,
ਜਿਹੜਾ ਮਿਹਣਾ ਮਾਰਿਆ ਸੀ।
ਜਿਹੜਾ ਮਿਹਣਾ ਮਾਰਿਆ ਸੀ ਮੈਂ ਪੂਰਾ ਕੀਤਾ, ਆਹ ਦੇਖ ਰਾਜਾ ਉਹਦਾ ਪੁੱਤ ਮੈਂ ਬੰਦੀ ਬਣਾ ਕੇ ਲਿਆਇਆ।
ਹੂੰ।
ਜੇ ਮੈਂ ਚਾਹਾਂ ਅੱਜ ਖੱਲਾਂ ਇਹਨਾਂ ਦੇ ਟੰਗ ਹੋ ਸਕਦੀਆਂ, ਪਰ ਇਹ ਦੁਸ਼ਮਣੀ ਮੈਂ ਰੱਖ ਜਾਰੀ ਨਹੀਂ ਰੱਖਣੀ, ਖਤਮ ਕਰਨੀ ਆ। ਇਹਨਾਂ ਨੂੰ ਦੇਸ਼ ਨਿਕਾਲਾ ਦਿੱਤਾ, ਹੋਰ ਦੱਸ ਕੀ ਚਾਹੀਦਾ? ਬਾਕੀ ਜੇ ਤੁਸੀਂ ਸੋਚਦੇ ਮੈਂ ਰਾਜ ਦਾ ਭੁੱਖਾ, ਮੈਨੂੰ ਰਾਜ ਨਹੀਂ ਚਾਹੀਦਾ, ਤੁਸੀਂ ਜੁਗ ਜੁਗ ਰਾਜ ਕੀਓ, ਰਾਜ ਕਰੋ।
ਹੂੰ।
ਹੂੰ।
ਤੇ ਇਸ ਤੋਂ ਬਾਅਦ ਉਹਨਾਂ ਦੀ ਸ਼ੱਕ ਵੀ ਨਿਕਲ ਗਈ।
ਹੂੰ
ਦੂਜੇ ਰਾਜੇ ਨੇ ਬਾਅਦ ਦੇਸ਼ ਨਿਕਾਲਾ ਦੇ ਦਿੱਤਾ। ਜਗਦੇਵ ਤੋਂ ਸੰਤ ਸਿਪਾਹੀ ਸੀ,
ਹੂੰ।
ਹੂੰ
ਸੰਤ ਸੁਭਾਅ ਦਾ ਬੰਦਾ ਸੀ।
ਹੂੰ।
ਉਹ ਘੁੱਗੀ ਨੂੰ ਲੈ ਕੇ ਕਹਿੰਦਾ, ਚੱਲ ਵੀ ਚੱਲੀਏ ਆਪਾਂ ਬਾਹਰ ਫਿਰ ਤੁਰ ਕੇ ਉਹਨੇ ਕਿਸੇ ਪਾਸੇ। ਇੰਨੀ ਕੁ ਬਾਤ ਆ
ਵਾਹ ਵੀ ਵਾਹ, ਸਵਾਦ ਆ ਗਿਆ ਬਈ।
ਸਵਾਦ ਆ ਗਿਆ
ਹੈ।
ਤਪਸਵੀ ਕਿੰਨਾ ਹੈ ਦੇਖਦਾ।
ਚਾਚਾ। ਤਾਈਓ ਤੈਨੂੰ ਮੈਂ ਕਿੰਨੇ ਦਿਨਾਂ ਦਾ ਕਹੀ ਜਾਂਦਾ, ਉਹੀ ਸੁਣਾ, ਰਾਜੇ ਜੱਗ ਦੇ ਵਾਲੀ ਸੁਣਾ।
ਨਹੀਂ, ਵੈਸੇ ਇੰਨਾ ਕਾਹਤੋਂ ਕਹਿ ਕਾਹਤੋਂ ਰਹੇ ਸੀ?
ਇਹ ਤਾਂ
ਉਹਦੇ ਮੈਨੂੰ ਮੈਂ ਇੱਕ ਵਾਰੀ ਅੱਧੀ ਅੱਧੀ ਕੁ ਸੁਣੀ ਸੀ ਮੈਂ ਮਾੜੀ ਜਿਹੀ।
ਇਹ ਨਿੱਕੇ ਹੁੰਦੇ ਨੇ ਸੁਣੀ ਸੀ ਬਾਤ ਅਸੀਂ ਨਾ ਅੱਗੇ।
ਆਹੋ,
ਇਹ ਤਾਂ ਬਹੁਤ ਛੋਟਾ ਸੀ, ਮੈਂ ਮੈਂ ਤੇਰਾ ਤਾਂ ਜਨਮ ਹੀ ਨਹੀਂ ਸੀ ਹੋਇਆ ਉਦੋਂ।
ਹੂੰ।
ਮਹਿੰਦੀ ਮੈਂ ਤੋਂ ਬਾਤਾਂ ਸੁਣਦਾ ਹੁੰਦਾ ਸੀ।
ਅੱਛਾ।
ਮੇਰੇ ਬਾਬੇ ਨੇ ਇਹ ਬਾਤਾਂ ਮੈਨੂੰ ਸੁਣਾਈਆਂ ਸੀ।
ਹੂੰ।
ਹੁਣ ਮੈਂ ਵੀ ਚਾਹੁੰਦਾ ਕਿ ਤੁਸੀਂ ਸਾਰੇ ਜਾਣੇ, ਖਾਸ ਕਰਕੇ ਪੁੱਤਰਾ ਤੂੰ,
ਹੂੰ।
ਠੀਕ ਆ ਬਾਬਾ।
ਇਹ ਬਾਤਾਂ ਚੇਤੇ ਰੱਖੀ। ਇਹ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਇਹ ਬਾਤਾਂ ਆਪਾਂ ਸੁਣਾਉਣੀਆਂ ਆ,
ਉਹੀ ਉਹੀ
ਬਿਲਕੁਲ ਬਿਲਕੁਲ।
ਕਿਉਂਕਿ ਇਹ ਸਾਡਾ ਕਲਚਰ ਆ।
ਹੂੰ।
ਸਹੀ ਗੱਲ ਆ।
ਹੂੰ।
ਪੁਰਾਣੇ ਸਮਿਆਂ ਦੇ ਵਿੱਚ ਜਦੋਂ ਟੈਲੀਵਿਜ਼ਨ ਨਹੀਂ ਸੀ ਹੁੰਦਾ, ਰੇਡੀਓ ਨਹੀਂ ਸੀ ਹੁੰਦਾ, ਫਿਲਮਾਂ ਨਹੀਂ ਸੀ ਲੱਗਦੀਆਂ, ਕੱਚੇ ਘਰਾਂ ਦੇ ਵਿੱਚ ਦੀਵੇ ਚੱਲਦੇ ਹੁੰਦੇ ਸੀ। ਬਿਜਲੀ ਕਿੱਥੇ ਸੀ?
ਬਿਲਕੁਲ ਬਿਲਕੁਲ।
ਹੂੰ।
ਸਾਡੇ ਬਾਬੇ ਹੋਣੀ, ਸਾਡੇ ਨਾਨੇ ਹੋਣੀ ਹਨੇਰੇ 'ਚ ਬਹਿ ਕੇ ਇੱਕ ਦੀਵਾ ਮਾੜਾ ਜਿਹਾ ਜਗਦਾ ਹੋਣਾ, ਹਨਾ, ਤਾਂ ਮੰਜਿਆਂ 'ਚ ਪੈ ਕੇ ਬਾਤਾਂ ਸੁਣਨੀਆਂ ਆਪਣੀ ਦਾਦੀ ਨਾਲ, ਆਪਣੀ ਨਾਨੀ ਨਾਲ, ਨਾਨੇ ਨਾਲ।
ਹੂੰ ਹੂੰ।
ਅਸੀਂ ਪੈ ਜਾਣਾ, ਤੁਹਾਨੂੰ ਕਹਿਣਾ ਬਾਤਾਂ ਸੁਣਾ। ਤੇ ਇੱਕੋ ਕੰਡੀਸ਼ਨ ਹੁੰਦੀ ਸਾਡੇ ਤੇ ਵੀ ਬਾਤ ਮੈਂ ਤਾਂ ਸੁਣਾਉਣੀ ਆ
ਹੰਗਾਰਾ ਦੇਣਾ
ਹੂੰ।
ਜੇ ਤੂੰ ਹੰਗਾਰਾ ਦੇਂਗਾ।
ਹਾਂ, ਹੰਗਾਰਾ ਜ਼ਰੂਰੀ।
ਹੰਗਾਰਾ ਜ਼ਰੂਰ ਦੇਣਾ,
ਹੰਗਾਰਾ ਤਾਂ ਹੀ ਹੁੰਦਾ ਸੀ, ਮਤਲਬ ਬੰਦਾ ਸੌ ਨਾ ਜਾਵੇ।
ਚਾਚਾ।
ਸੌ ਨਾ ਜਾਵੇ।
ਵੇਖ ਲਾ, ਮਤਲਬ ਉਦੋਂ ਬਾਤਾਂ ਚਿੱਤ ਬੜਾ ਲੱਗਦਾ। ਹੁਣ ਤਾਂ ਟੀਵੀਆਂ ਵਿੱਚ ਬੰਦਾ ਚੈਨਲ ਹੀ ਚੇਂਜ ਕਰੀ ਜਾਂਦਾ, ਉਦੋਂ ਇੱਕੋ ਬਾਤ ਹੈ, ਪੂਰੇ ਕਨਸੈਂਟਰੇਸ਼ਨ ਨਾਲ
ਬਹੁਤ ਮਿੰਦਿਆ
ਚੈਨ
ਸੁਣਦੇ ਸੀਗੇ।
ਉਦੋਂ ਚੈਨਲ ਹੀ ਇੱਕੋ ਸੀ,
ਉਹੀ ਉਹੀ ਇੱਕੋ ਤਾਂ ਸੀ
ਨਹੀਂ, ਹੁਣ ਚੈਨਲ
ਬਾਤ ਸੁਣਾਉਣ ਵਾਲਾ ਹੋਈ ਸੀ।
ਹੁਣ ਚੈਨਲਾਂ ਦੀ ਵੀ ਗੱਲ ਛੱਡੋ, ਹੁਣ ਤਾਂ ਫੋਨ ਨੇ।
ਇੱਕੋ ਹੀ ਹੁੰਦਾ ਸੀ।
ਹੁਣ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਬੰਦਾ ਪਹਿਲਾਂ ਫੋਨ ਤੇ ਘੁਮਾ ਕੇ ਸਾਰੀਆਂ
ਹਾਂ
ਉਹੀ ਉਹੀ ਤਾਂ ਵੀ ਤਾਂ ਵੀ ਚਿੱਤ ਨਹੀਂ ਲੱਗਦਾ, ਬੰਦਾ ਇੱਦਾਂ ਇੱਧਰ ਉੱਧਰ ਕਰਕੇ ਬਸ ਸੌ ਜਾਂਦਾ ਮੁੜ ਕੇ
ਉਂਗਲਾਂ ਗਲਾਈਆਂ, ਫੇਰ ਕਹਿੰਦਾ ਸੋਈਏ। ਹਾਂ।
ਮਿੰਦਿਆ, ਬਾਤ ਤੈਨੂੰ ਸੁਣਾਤੀ, ਚਾਹ ਮੇਰੀ ਹੋ ਗਈ ਠੰਡੀ।
ਬਾਤਾਂ 'ਚ।
ਹਾਂ।
ਚੱਲ ਚਾਹ ਤੱਤੀ ਕਰ, ਪਰ ਚਾਹ ਤੱਤੀ ਤੱਤੀ ਪੀਣੀ ਆ।
ਕੋਈ ਗੱਲ ਨੀ, ਮੈਂ ਕਰਦਾ ਫਿਰ ਮੈਂ।
ਆ ਚੱਲੀਏ।
ਆਹੋ।